ਕਰ ਦਿਓ ਮੈਚ ਸ਼ੁਰੂ, ਤਕੜਾ ਮੈਚ। ਪਹਿਲੀ ਰੇਡ, ਇਹਨੂੰ ਟਵਿੰਕਲ ਕਹਿੰਦੇ ਐ। ਪਹਿਲੀ ਰੇਡ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਲਾ ਟਵਿੰਕਲ ਦੀ ਤੇ ਬੋਲ ਵੱਡੇ ਬਾਈ ਦੇ।
ਆਓ ਕਹਿੰਦੇ ਟਵਿੰਕਲ ਵੱਧ ਚੁੱਕੀ ਆ ਮਾਝੇ ਵਾਲੀ ਮੇਰੇ ਮਿੱਤਰੋ, ਬਹੁਤ ਲੰਮਾ ਪੈਂਡਾ ਤੈਅ ਕਰਕੇ ਆਈ ਆ, ਲੰਮੇ ਸਮੇਂ ਤੋਂ ਖੇਡ ਮੈਦਾਨਾਂ ਵਿੱਚ ਜੂਝਦੀ ਆ। ਲਓ 2 ਨੰਬਰ ਤੇ ਹਲਕਾ ਟੱਚ ਇਹਦਾ, ਕਹਿੰਦੇ ਵੀ ਪੂਨੀਆਂ ਰੇੜਵਾਂ ਪਿੰਡ ਹੈ, 2 ਨੰਬਰ ਤੇ ਜਿਹੜੀ ਮੁਟਿਆਰ ਨੂੰ ਟੱਚ ਵੱਜਾ। ਲਓ ਕਹਿੰਦੇ ਉਧਰ ਮਨਜਿੰਦਰ ਨੂੰ ਟੱਚ ਮਾਰ ਕੇ ਟਵਿੰਕਲ ਨੇ ਤਕੜੇ ਅੰਕ ਦਾ ਵਾਧਾ ਕਰ ਦਿੱਤਾ ਹੈ ਜੀ। ਚਾਹਲ ਸਾਹਿਬ ਇਟਲੀ ਵਾਲਿਆਂ ਵੱਲੋਂ 1000, 1000 ਦਾ ਹੋਣਾ ਜੇ ਲੱਗ ਗਿਆ। ਤੇ ਆ ਪੀਤੂ ਆ ਕੋਟਰੇ ਵਾਲੀ ਜਿਹਨੇ ਹੁਣ ਟੱਚ ਮਾਰਿਆ, ਜੱਫਾ ਨਹੀਂ ਲਾ ਸਕੀ। ਹਰ ਜੱਫਾ 1000 ਦਾ। ਟਵਿੰਕਲ ਆ ਜਿਹਨੇ ਹੁਣ ਧਾਵਾ ਬੋਲ ਦਿੱਤਾ ਕਿ ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਤੂੰ ਸਾਂਭ ਬੁੱਕਲ ਵਿੱਚ ਰੱਖੀਆਂ, ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੂ, ਅਸਾਂ ਰੀਝਾਂ ਨਾਲ ਹੰਢਾਈਆਂ, ਕਿ ਕੂੰਜਾਂ ਵਾਂਗ ਪ੍ਰਾਹੁਣੀਆਂ ਧੀਆਂ। ਅੱਜ ਕਹਿੰਦੇ ਰਾਏਪੁਰ ਰਾਈਆਂ ਦੀ ਧਰਤੀ ਤੇ।
ਆਓ ਦੇਖਾਂਗੇ ਜਿਹਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਆਓ ਦੇਖਾਂਗੇ, ਅਮਨ ਤਿਆਰ ਹੈ। ਚਾਰ ਖਿਡਾਰਨਾਂ ਨੇ, ਚਾਰਾਂ ਖਿਡਾਰਨਾਂ ਦੇ ਵਿੱਚੋਂ ਹੁਣ ਟਵਿੰਕਲ ਨੂੰ ਕੌਣ ਡੱਕੂ? ਗੱਲ ਸਮੇਂ ਦੀ ਹੈ, ਗੱਲ ਸਮੇਂ ਦੀ ਹੈ। ਅੱਜ ਤਾਂ ਪਤਾ ਨਹੀਂ ਕਿਉਂ, ਨਹੀਂ ਤਾਂ ਟਵਿੰਕਲ ਪਹਿਲੀ ਰੇਡ ਤੇ ਥਾਪੀ ਮਾਰਨੀ ਸ਼ੁਰੂ ਹੋ ਜਾਂਦੀ ਹੈ।
ਟਵਿੰਕਲ ਆ ਗਈ ਆ ਤੇ ਸਾਡੇ ਦਲਜੀਤ ਸਿੰਘ ਜੀ ਚਾਹਲ ਇਟਲੀ, ਉਹਨਾਂ ਵੱਲੋਂ ਦੋ ਜੱਫਿਆਂ ਦੇ ਪੈਸੇ ਪੁੱਜ ਗਏ। ਹਨੀਫ, ਕਰੀਂ ਗੱਲ।
ਪੀਲੀ ਪਰਚੀ ਦਾ ਨੰਬਰ ਆ ਜੀ 680। ਜੇ ਕਿਸੇ ਦਾ ਹੋਵੇ, ਉਹ ਆ ਕੇ ਆਪਣਾ ਮਾਨ ਸਨਮਾਨ ਲੈ ਜਾਓ। 680 ਨੰਬਰ ਹੈ। ਇੱਧਰ ਇਹ ਬੱਲੇ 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 ਬੱਲੇ।
ਚੰਨੋ, ਚੰਨੋ ਪੂਨੀਆਂ ਵਾਲੀ।
ਪਰ ਟਵਿੰਕਲ ਤਕੜਾ ਨੰਬਰ ਜੋੜ ਗਈ ਹੈ ਅੱਜ ਦੇ ਕਬੱਡੀ ਕੱਪ ਦੇ।
ਦੋ ਨੋਟ 5-500 ਵਾਲੇ ਦੋ ਉਂਗਲਾਂ 'ਚ ਖੜੇ ਕਰ
ਬਾਈ ਜੀ, 680 ਨੰਬਰ ਜੇ ਹੈ ਕਿਸੇ ਕੋਲ ਪੀਲੀ ਪਰਚੀ ਦਾ ਤੇ ਜ਼ਰੂਰ ਆਪਣੇ ਮਾਨ ਸਨਮਾਨ ਲੈ ਜਾਓ। ਹੁਣ ਚਿੱਟੀ ਪਰਚੀ ਰੋਮੀ ਬਾਜਵਾ ਲੈ ਕੇ ਆ ਗਏ। ਅੱਜ ਬਾਜਵੇ ਨੇ ਵੀ ਚੇਬੀ ਕੱਢੇ ਐ।
ਸਿੰਮੂ ਗਿੱਲ, ਸਿੰਮੂ ਗਿੱਲ, ਟਵਿੰਕਲ, ਸਿੰਮੂ ਗਿੱਲ। ਲਓ ਕਹਿੰਦੇ ਸਿੰਮੂ ਗਿੱਲ ਤੇ ਟਵਿੰਕਲ, ਪਰ ਇਹ ਵੱਡਾ ਐ ਨਾ, ਵੱਡੀ ਰੇਡ ਇਹਦੀ ਹੈ ਟਵਿੰਕਲ ਦੀ।
ਹਾਂਜੀ, ਚਿੱਟੀ ਪਰਚੀ ਦੇ 35 ਨੰਬਰ ਆ ਜੀ।
ਆਹ ਟਵਿੰਕਲ ਆ ਜਿਹਨੇ ਫਿਰ ਧਾਵਾ ਬੋਲ ਦਿੱਤਾ। ਲਓ ਕਹਿੰਦੇ ਜਦੋਂ ਟੱਕਰ ਸਿਰੇ ਦੀ ਹੋਈ, ਫਿਰ ਟਵਿੰਕਲ ਵੀ ਆ ਨਾ ਥਾਪੀਆਂ ਸਿਰੇ ਦੀਆਂ ਮਾਰਦੀ ਆ।
ਫਿਰ ਸਿਰਾ ਕਰਾਉਂਦੀ ਹੈ ਫਾਈਨਲ ਦੀਆਂ ਦੋਨੋਂ ਟੀਮਾਂ, ਪਰ ਅਜੇ ਫੈਸਲਾ ਜੇ ਹੋ ਗਿਆ ਹੋਵੇ ਤੇ ਭਾਜੀ ਉਹ ਜ਼ਰੂਰ ਦੱਸ ਦਈਏ। ਔਰ ਚਿੱਟੀ ਪਰਚੀ ਦਾ ਨੰਬਰ 6 ਹੈ। ਇਹ ਮੇਰੀ ਬੇਨਤੀ ਹੈ ਜੀ, 6 ਨੰਬਰ ਜੇ ਕਿਸੇ ਕੋਲ ਹੈ ਤੇ ਭਾਜੀ ਆ ਜਾਓ ਜਲਦੀ ਦੇ ਨਾਲ ਹਰਜੀਤ ਸਿੰਘ ਚੀਮਾ ਅਮਰੀਕਾ ਤੋਂ
ਜੀ।
ਅਮਰੀਕਾ ਤੋਂ ਤੇ 10 ਪਰਚੀਆਂ ਹੋਰ 5-500 ਦੀਆਂ। ਆ ਜਾਓ, ਆ ਜਾਓ ਜਲਦੀ ਦੇ ਨਾਲ, ਆ ਜਾਓ ਜਲਦੀ ਦੇ ਨਾਲ।
ਲਓ ਸਾਹਮਣੇ ਟਵਿੰਕਲ ਨੇ ਧਾਵਾ ਬੋਲ ਦਿੱਤਾ ਐ ਨਾ ਸਿਰੇ ਦੀ ਰੇਡਰ ਆ, ਪ੍ਰੈਸ ਲੱਗ ਚੁੱਕੀ ਹੈ। ਮੈਨੂੰ ਲੱਗਦਾ ਵੀ ਤਾਰਾ ਨੇ ਖੁੱਚ ਪੱਟਣ ਦੀ ਟਰਾਈ ਕੀਤੀ ਹੈ, ਪਰ ਇਹ ਬਹੁਤ ਵੱਡੀ ਰੇਡਰ ਹੈ, ਮਿਹਨਤ ਕੀਤੀ ਹੋਈ ਆ। ਆਓ ਕਹਿੰਦੇ ਮਿਹਨਤ ਦੇ ਸਿਰ ਤੇ ਐ ਨਾ ਕਬੱਡੀ ਖੇਡ ਹੁੰਦੀ ਆ, ਪਰ ਸਾਹਮਣੇ ਟਵਿੰਕਲ, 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 ਇਹ ਆਓ ਹੋ ਗਿਆ ਹੰਦੇ ਪਾਰ। ਆਓ ਗੁਰਦਾਸਪੁਰ ਲਾਇਨਸ ਖੇਲਦੀ ਆ।
ਆ ਗਿਆ ਲੱਗਦਾ ਇਹ 11 ਵਾਲਾ ਆਇਆ ਜਾਂ 72 ਵਾਲਾ? ਹਾਂ, 611 ਵਾਲਾ ਆ ਗਿਆ। ਕੀ ਨਾਂ ਭਾਈ? ਰੋਹਿਤ ਰਾਪੁਰੀਆ ਹੀ ਹੈ।
ਲਵੀ।
ਆ ਦਿਓ ਜੀ ਇਹ ਮੁੰਡੇ ਨੂੰ।
ਹਨੀਫ ਜੀ, ਆ ਰੇਡ ਪਹਿਲੀ ਪੈ ਗਈ ਆ ਕਹਿੰਦੇ 2000 ਵਾਲੀ, ਸਰਦਾਰ ਦਲਜੀਤ ਸਿੰਘ ਚਾਹਲ ਇਟਲੀ। ਟਵਿੰਕਲ, ਤੇਰੀਆਂ ਦੋ ਰੇਡਾਂ 2000 ਦੀਆਂ, ਇੱਕ ਪੈ ਚੁੱਕੀ ਹੈ ਤੇ ਇੱਕ ਬਾਕੀ ਹੈ। ਸਰਦਾਰ ਦਲਜੀਤ ਸਿੰਘ ਜੀ ਚਾਹਲ ਇਟਲੀ ਵਾਲਾ ਤੇ ਖੁਸ਼ਦੀਪ ਸਿੰਘ। ਆਓ ਖੁਸ਼ਦੀਪ ਕਹਿੰਦਾ ਖੈਰਾ ਵੀ ਆ 2000 ਬੋਲ ਦਿਓ।
2000 ਦੀ ਦੂਜੀ ਰੇਡ।
ਦਲਜੀਤ ਸਿੰਘ ਚਾਹਲ।
ਏ ਬੱਲੇ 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 ਬੱਲੇ, ਤਾੜੀਆਂ ਮਾਰ ਦਿਓ ਫਿਰ।
ਖੈਰਾ ਸਾਹਿਬ, ਦੋ ਸਫਲ ਹੋ ਗਈਆਂ, ਦੋ ਸਫਲ ਹੋ ਗਈਆਂ। ਲਓ ਅਗਲੀ ਕਬੱਡੀ ਪਾਉਣ ਵਾਸਤੇ ਟਵਿੰਕਲ ਫੇਰ ਵੱਧ ਚੁੱਕੀ ਹੈ ਮਾਝੇ ਵਾਲੀ। ਇੱਕ ਪਾਸੇ ਗੁਰਦਾਸਪੁਰ ਲਾਇਨਸ ਖੇਲਦੀ ਹੈ, ਵੱਡੇ ਪ੍ਰਮੋਟਰਾਂ ਦੀ ਵੱਡੀ ਟੀਮ ਹੈ, ਦੂਸਰੇ ਪਾਸੇ ਮਾਈ ਭਾਗੋ ਜਗਤਪੁਰ ਕਬੱਡੀ ਅਕੈਡਮੀ ਮੇਰੇ ਮਿੱਤਰੋ, ਜਸਕਰਨ ਕੌਰ ਲਾਡੀ ਦੀ ਟੀਮ ਹੈ। ਲਓ ਕਹਿੰਦੇ ਹੋ ਗਈ ਰੇਡਰ ਤੇ ਭਾਰੀ, ਟਿੱਬੇ ਵਾਲਿਆ ਫਿਰ ਸਵਾਰੀ, ਰੇਡਰ ਦੀ ਬੱਸ ਕਰਾਉਂਦੀ ਹੈ ਕਿ ਐਟੋਮੈਟਿਕ ਵੱਜਦੀ ਤਾੜੀ, ਅਮਨੀ ਜਦ ਜੱਫੇ ਲਾਉਂਦੀ ਆ, ਅਮਨੀ ਜਦ ਜੱਫੇ ਲਾਉਂਦੀ ਆ, ਪਰ ਪੁਆਇੰਟ ਟਵਿੰਕਲ ਦੇ ਹਿੱਸੇ 'ਚ ਹੈ।
ਉਹਨਾਂ ਦੇ ਵੱਲੋਂ ਦੋਨਾਂ ਟੀਮਾਂ ਲਈ 1-1 ਹਜ਼ਾਰ ਰੁਪਏ ਦਾ ਜਿਹੜਾ ਮਾਨ ਸਨਮਾਨ ਆਇਆ ਹੈ। ਹਰਜੀਤ ਸਿੰਘ ਚੀਮਾ ਅਮਰੀਕਾ, ਵੱਡੇ ਭਰਾ ਨੇ ਬਹੁਤ ਵੱਡੇ ਪਿਆਰ ਜਿਹੜੇ ਉਹ ਬਖਸ਼ੇ ਖਿਡਾਰੀਆਂ ਲਈ। ਪਰ ਆਹ ਜਿਹੜੀਆਂ ਦੋ ਟੀਮਾਂ, ਇਹਨਾਂ ਨੂੰ 1-1 ਹਜ਼ਾਰ। 127 ਨੰਬਰ ਹੈ ਬਾਈ।
ਇਹ ਆਓ ਟਵਿੰਕਲ, ਟਵਿੰਕਲ, ਟਵਿੰਕਲ। ਲਓ ਇੱਕ ਹੋਰ ਅੰਕ ਹੈ ਨਾ, ਚੱਲਦਾ ਮੈਚ ਪਾਉਣ ਵਾਸਤੇ ਟਵਿੰਕਲ।
ਔਰ ਇੱਧਰ ਆ 66 ਨੰਬਰ ਨਿਕਲਿਆ, ਇਹ ਪਤੰਦਰ ਦੂਜੀ ਵਾਰੀ ਫੇਰ ਆ ਗਿਆ। ਇਹਦੇ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ। ਇਹ 11 11 2200 ਲੈ ਗਿਆ। ਤਾੜੀਆਂ ਮਾਰ ਦਿਓ ਇਹਦੇ ਵਾਸਤੇ। ਮੁੰਡਾ ਕਹਿੰਦੇ ਅੱਜ ਕਿਸਮਤ, ਇਹਦੀ ਕਿਸਮਤ ਨਹੀਂ ਲੱਗਦਾ, ਇਹਦੇ ਤੁੱਕੇ ਹੀ ਲੱਗੀ ਜਾ ਰਹੇ ਐ। 672 ਤੇ 127।
ਇਧਰ ਦਲਜੀਤ ਸਿੰਘ ਜੀ ਚਾਹਲ ਸਾਹਿਬ ਇਟਲੀ ਵਾਲਿਆਂ ਵੱਲੋਂ, ਨਿਸ਼ਾ ਤੇਰੀਆਂ ਵੀ ਦੋ ਕਬੱਡੀਆਂ 1000 ਦੀਆਂ। ਲਓ ਕਹਿੰਦੇ ਸਾਹਮਣੇ ਟਵਿੰਕਲ ਤੇ ਅਮਨੀ ਦੇ ਦਰਮਿਆਨ ਟੱਕਰ ਹੈ।
ਹਾਂ, ਇਧਰ 672 ਵੀ ਨਿਕਲ ਆਇਆ।
ਕਰ ਦਿਓ ਮੈਚ ਸ਼ੁਰੂ, ਤਕੜਾ ਮੈਚ। ਪਹਿਲੀ ਰੇਡ, ਇਹਨੂੰ ਟਵਿੰਕਲ ਕਹਿੰਦੇ ਐ। ਪਹਿਲੀ ਰੇਡ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਲਾ ਟਵਿੰਕਲ ਦੀ ਤੇ ਬੋਲ ਵੱਡੇ ਬਾਈ ਦੇ।
ਆਓ ਕਹਿੰਦੇ ਟਵਿੰਕਲ ਵੱਧ ਚੁੱਕੀ ਆ ਮਾਝੇ ਵਾਲੀ ਮੇਰੇ ਮਿੱਤਰੋ, ਬਹੁਤ ਲੰਮਾ ਪੈਂਡਾ ਤੈਅ ਕਰਕੇ ਆਈ ਆ, ਲੰਮੇ ਸਮੇਂ ਤੋਂ ਖੇਡ ਮੈਦਾਨਾਂ ਵਿੱਚ ਜੂਝਦੀ ਆ। ਲਓ 2 ਨੰਬਰ ਤੇ ਹਲਕਾ ਟੱਚ ਇਹਦਾ, ਕਹਿੰਦੇ ਵੀ ਪੂਨੀਆ ਰੇੜਵਾ ਪਿੰਡ ਹੈ, 2 ਨੰਬਰ ਤੇ ਜਿਹੜੀ ਮੁਟਿਆਰ ਨੂੰ ਟੱਚ ਵੱਜਾ। ਲਓ ਕਹਿੰਦੇ ਉਧਰ ਮਨਜਿੰਦਰ ਨੂੰ ਟੱਚ ਮਾਰ ਕੇ ਟਵਿੰਕਲ ਨੇ ਤਕੜੇ ਅੰਕ ਦਾ ਵਾਧਾ ਕਰ ਦਿੱਤਾ ਹੈ ਜੀ। ਚਾਹਲ ਸਾਹਿਬ ਇਟਲੀ ਵਾਲਿਆਂ ਵੱਲੋਂ 1000, 1000 ਦਾ ਹੋਣਾ ਜੇ ਲੱਗ ਗਿਆ ਤੇ ਆ ਪੀਤੂ ਆ ਕੋਟਰੇ ਵਾਲੀ ਜਿਹਨੇ ਹੁਣ ਟੱਚ ਮਾਰਿਆ, ਜੱਫਾ ਨਹੀਂ ਲਾ ਸਕੀ। ਹਰ ਜੱਫਾ 1000 ਦਾ। ਟਵਿੰਕਲ ਆ ਜਿਹਨੇ ਹੁਣ ਧਾਵਾ ਬੋਲ ਦਿੱਤਾ ਕਿ ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਤੂੰ ਸਾਂਭ ਬੁੱਕਲ ਵਿੱਚ ਰੱਖੀਆਂ, ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੂ, ਅਸਾਂ ਰੀਝਾਂ ਨਾਲ ਹੰਢਾਈਆਂ, ਕਿ ਕੂੰਜਾਂ ਵਾਂਗ ਪ੍ਰਾਹੁਣੀਆਂ ਧੀਆਂ। ਅੱਜ ਕਹਿੰਦੇ ਰਾਏਪੁਰ ਰਾਈਆਂ ਦੀ ਧਰਤੀ ਤੇ।
ਆਓ ਦੇਖਾਂਗੇ ਜਿਹਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਆਓ ਦੇਖਾਂਗੇ, ਅਮਨ ਤਿਆਰ ਹੈ। ਚਾਰ ਖਿਡਾਰਨਾਂ ਨੇ, ਚਾਰਾਂ ਖਿਡਾਰਨਾਂ ਦੇ ਵਿੱਚੋਂ ਹੁਣ ਟਵਿੰਕਲ ਨੂੰ ਕੌਣ ਡੱਕੂ? ਗੱਲ ਸਮੇਂ ਦੀ ਹੈ, ਗੱਲ ਸਮੇਂ ਦੀ ਹੈ। ਅੱਜ ਤਾਂ ਪਤਾ ਨਹੀਂ ਕਿਉਂ, ਨਹੀਂ ਤਾਂ ਟਵਿੰਕਲ ਪਹਿਲੀ ਰੇਡ ਤੇ ਥਾਪੀ ਮਾਰਨੀ ਸ਼ੁਰੂ ਹੋ ਜਾਂਦੀ ਹੈ।
ਟਵਿੰਕਲ ਆ ਗਈ ਆ ਤੇ ਸਾਡੇ ਦਲਜੀਤ ਸਿੰਘ ਜੀ ਚਾਹਲ ਇਟਲੀ, ਉਹਨਾਂ ਵੱਲੋਂ ਦੋ ਜੱਫਿਆਂ ਦੇ ਪੈਸੇ ਪੁੱਜ ਗਏ। ਹਨੀਫ, ਕਰੀਂ ਗੱਲ।
ਪੀਲੀ ਪਰਚੀ ਦਾ ਨੰਬਰ ਆ ਜੀ 680। ਜੇ ਕਿਸੇ ਦਾ ਹੋਵੇ, ਉਹ ਆ ਕੇ ਆਪਣਾ ਮਾਨ ਸਨਮਾਨ ਲੈ ਜਾਓ। 680 ਨੰਬਰ ਹੈ ਇੱਧਰ। ਇਹ ਬੱਲੇ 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 ਬੱਲੇ।
ਚੰਨੋ, ਚੰਨੋ ਪੂਨੀਆਂ ਵਾਲੀ।
ਪਰ ਟਵਿੰਕਲ ਤਕੜਾ ਨੰਬਰ ਜੋੜ ਗਈ ਹੈ ਅੱਜ ਦੇ ਕਬੱਡੀ ਕੱਪ ਦੇ।
ਦੋ ਨੋਟ 5-500 ਵਾਲੇ ਦੋ ਉਂਗਲਾਂ 'ਚ ਖੜੇ ਕਰ
ਬਾਈ ਜੀ, 680 ਨੰਬਰ ਜੇ ਹੈ ਕਿਸੇ ਕੋਲ ਪੀਲੀ ਪਰਚੀ ਦਾ ਤੇ ਜ਼ਰੂਰ ਆਪਣੇ ਮਾਨ ਸਨਮਾਨ ਲੈ ਜਾਓ। ਹੁਣ ਚਿੱਟੀ ਪਰਚੀ ਰੋਮੀ ਬਾਜਵਾ ਲੈ ਕੇ ਆ ਗਏ। ਅੱਜ ਬਾਜਵੇ ਨੇ ਵੀ ਚੇਬੀ ਕੱਢੇ ਐ।
ਸਿੰਮੂ ਗਿੱਲ, ਸਿੰਮੂ ਗਿੱਲ, ਟਵਿੰਕਲ, ਸਿੰਮੂ ਗਿੱਲ। ਲਓ ਕਹਿੰਦੇ ਸਿੰਮੂ ਗਿੱਲ ਤੇ ਟਵਿੰਕਲ, ਪਰ ਇਹ ਵੱਡਾ ਐ ਨਾ, ਵੱਡੀ ਰੇਡ ਇਹਦੀ ਐ ਟਵਿੰਕਲ ਦੀ।
ਹਾਂਜੀ, ਚਿੱਟੀ ਪਰਚੀ ਦੇ 35 ਨੰਬਰ ਆ ਜੀ।
ਆਹ ਟਵਿੰਕਲ ਆ ਜਿਹਨੇ ਫਿਰ ਧਾਵਾ ਬੋਲ ਦਿੱਤਾ। ਲਓ ਕਹਿੰਦੇ ਜਦੋਂ ਟੱਕਰ ਸਿਰੇ ਦੀ ਹੋਈ, ਫਿਰ ਟਵਿੰਕਲ ਵੀ ਆ ਨਾ ਥਾਪੀਆਂ ਸਿਰੇ ਦੀਆਂ ਮਾਰਦੀ ਆ।
ਫਿਰ ਸਿਰਾ ਕਰਾਉਂਦੀ ਐ। ਫਾਈਨਲ ਦੀਆਂ ਦੋਨੋਂ ਟੀਮਾਂ, ਪਰ ਅਜੇ ਫੈਸਲਾ ਜੇ ਹੋ ਗਿਆ ਹੋਵੇ ਤੇ ਭਾਜੀ ਉਹ ਜ਼ਰੂਰ ਦੱਸ ਦਈਏ। ਔਰ ਚਿੱਟੀ ਪਰਚੀ ਦਾ ਨੰਬਰ 6 ਹੈ। ਇਹ ਮੇਰੀ ਬੇਨਤੀ ਹੈ ਜੀ, 6 ਨੰਬਰ ਜੇ ਕਿਸੇ ਕੋਲ ਹੈ ਤੇ ਭਾਜੀ ਆ ਜਾਓ ਜਲਦੀ ਦੇ ਨਾਲ ਹਰਜੀਤ ਸਿੰਘ ਚੀਮਾ ਅਮਰੀਕਾ ਤੋਂ
ਜੀ।
ਅਮਰੀਕਾ ਤੋਂ ਤੇ 10 ਪਰਚੀਆਂ ਹੋਰ 5-500 ਦੀਆਂ। ਆ ਜਾਓ, ਆ ਜਾਓ ਜਲਦੀ ਦੇ ਨਾਲ, ਆ ਜਾਓ ਜਲਦੀ ਦੇ ਨਾਲ।
ਲਓ ਸਾਹਮਣੇ ਟਵਿੰਕਲ ਨੇ ਧਾਵਾ ਬੋਲ ਦਿੱਤਾ ਐ ਨਾ ਸਿਰੇ ਦੀ ਰੇਡਰ ਆ, ਪ੍ਰੈਸ ਲੱਗ ਚੁੱਕੀ ਹੈ। ਮੈਨੂੰ ਲੱਗਦਾ ਵੀ ਤਾਰਾ ਨੇ ਖੁੱਚ ਪੱਟਣ ਦੀ ਟਰਾਈ ਕੀਤੀ ਹੈ, ਪਰ ਇਹ ਬਹੁਤ ਵੱਡੀ ਰੇਡਰ ਆ, ਮਿਹਨਤ ਕੀਤੀ ਹੋਈ ਆ। ਆਓ ਕਹਿੰਦੇ ਮਿਹਨਤ ਦੇ ਸਿਰ ਤੇ ਐ ਨਾ ਕਬੱਡੀ ਖੇਡ ਹੁੰਦੀ ਆ, ਪਰ ਸਾਹਮਣੇ ਟਵਿੰਕਲ, ਟਵਿੰਕਲ, ਟਵਿੰਕਲ ਏ ਆਓ ਹੋ ਗਿਆ ਹੰਦੇ ਪਾਰ। ਆਓ ਗੁਰਦਾਸਪੁਰ ਲਾਇਨਸ ਖੇਲਦੀ ਆ।
ਆ ਗਿਆ ਲੱਗਦਾ ਇਹ 11 ਵਾਲਾ ਆਇਆ ਜਾਂ 72 ਵਾਲਾ? ਹਾਂ, 611 ਵਾਲਾ ਆ ਗਿਆ। ਕੀ ਨਾਂ ਭਾਈ? ਰੋਹਿਤ ਰਾਪੁਰੀਆ ਹੀ ਹੈ।
ਲਵੀ।
ਆ ਦਿਓ ਜੀ ਇਹ ਮੁੰਡੇ ਨੂੰ।
ਹਨੀਫ ਜੀ, ਆ ਰੇਡ ਪਹਿਲੀ ਪੈ ਗਈ ਆ ਕਹਿੰਦੇ 2000 ਵਾਲੀ, ਸਰਦਾਰ ਦਲਜੀਤ ਸਿੰਘ ਚਾਹਲ ਇਟਲੀ। ਟਵਿੰਕਲ, ਤੇਰੀਆਂ ਦੋ ਰੇਡਾਂ 2000 ਦੀਆਂ, ਇੱਕ ਪੈ ਚੁੱਕੀ ਆ ਤੇ ਇੱਕ ਬਾਕੀ ਆ।